ਰੈਡੀ। ਇੰਨਾ ਵੱਡਾ ਮਕਾਨ, ਉਸ ਵਿੱਚ ਕਿਸੇ ਭੂਤ ਦੇ ਵਾਂਗ ਠਹਿਰ ਰਹੇ ਜਗਪਾਲ ਸਿੰਘ ਅਤੇ ਘਰ ਵਾਲੀ ਸੀ, ਜੋ ਸਾਲ ਭਰ ਤੋਂ ਮੰਜੇ ਉੱਤੇ ਪਈ ਸੀ। ਸਰੀਰ ਦਾ ਅੱਧਾ ਹਿੱਸਾ ਪੂਰੀ ਤਰ੍ਹਾਂ ਲਕਵਾਗ੍ਰਸਤ ਹੋ ਚੁੱਕਿਆ ਸੀ ਡੰਡੀ। ਉਹ ਬੜੀ ਮੁਸ਼ਕਲ ਨਾਲ ਘਰ ਵਾਲੇ ਦਾ ਸਹਾਰਾ ਲੈ ਕੇ ਬਾਥਰੂਮ ਤੱਕ ਚਲੀ ਜਾਂਦੀ ਡੰਡੀ। ਜਗਪਾਲ ਸਿੰਘ ਬਗੀਚੇ ਵਿੱਚ ਬੈਠੇ ਸੋਚ ਰਹੇ ਸਨ ਆਪਣੇ ਅਤੇ ਆਪਣੀ ਘਰਵਾਲੀ ਦੇ ਇਕੱਲੇਪਣ ਬਾਰੇ। ਇੰਨੇ ਵਿੱਚ ਮੋਬਾਈਲ ਵੱਜ ਪਿਆ ਡੰਡੀ। ਮੋਬਾਈਲ ਉੱਤੇ ਟੋਨ ਵਿੱਚ ਗਾਣਾ ਸੀ, ਪਾਪਾ ਕਹਤੇ ਹੈਂ ਬੜਾ ਨਾਮ ਕਰੇਗਾ ਡੰਡੀ। ਦੇਖਿਆ ਮੁੰਡੇ ਦਾ ਫੋਨ ਅਮਰੀਕਾ ਤੋਂ। ਉਸ ਨੇ ਫੋਨ ਚੁੱਕਿਆ, ਵੀਡੀਓ ਕਲਿੱਪ ਸੀ ਡੰਡੀ। ਮੁੰਡੇ ਨੇ ਪੁੱਛਿਆ, ਹੈਲੋ ਡੈਡ, ਮੰਮੀ ਕਿਵੇਂ ਹੈ ਪ੍ਰਸ਼ਨ ਚਿੰਨ੍ਹ। ਉਹ ਮੋਬਾਈਲ ਲੈ ਕੇ ਕਮਰੇ ਵਿੱਚ ਆਏ ਡੰਡੀ। ਪੁੱਤ ਨਾਲ ਗੱਲ ਕਰਕੇ ਘਰ ਵਾਲੀ ਖੁਸ਼ ਸੀ ਡੰਡੀ। ਇੰਜ ਲੱਗਿਆ ਜਿਵੇਂ ਸਾਹਮਣੇ ਹੀ ਪੁੱਤ ਬੈਠਾ ਹੋਵੇ ਡੰਡੀ। ਹਾਏ ਦਾਦੂ, ਕਿਵੇਂ ਹੋ ਪ੍ਰਸ਼ਨ ਚਿੰਨ੍ਹ। ਬਾਰਾਂ ਸਾਲ ਦੀ ਪੋਤੀ ਨੂੰ ਦੇਖ ਕੇ ਜਗਪਾਲ ਸਿੰਘ ਖੁਸ਼ ਹੋ ਗਏ ਡੰਡੀ। ਫਿਰ ਮੁੰਡੇ ਨੂੰ ਬੋਲੇ, ਪੁੱਤ ਹੁਣ ਤੂੰ ਪਿੰਡ ਆ ਜਾ, ਅਸੀਂ ਇਕੱਲੇ ਰਹਿ ਗਏ ਹਾਂ ਹੁਣ ਡੰਡੀ। ਤਾਂ ਮੁੰਡਾ ਬੋਲਿਆ, ਨਹੀਂ ਡੈਡ, ਅਜੇ ਬਹੁਤ ਸਾਰੇ ਕੰਮ ਬਾਕੀ ਨੇ, ਆਪਣਾ ਧਿਆਨ ਰੱਖੋ, ਮੰਮੀ ਦਾ ਵੀ ਡੰਡੀ। ਜਗਪਾਲ ਸਿੰਘ ਦੀਆਂ ਅੱਖਾਂ ਹੰਝੂਆਂ ਨਾਲ ਭਰਨ ਲੱਗੀਆਂ ਡੰਡੀ। ਉਸ ਨੂੰ ਸਭ ਯਾਦ ਰੈਡੀ ਆਉਣ ਲੱਗਿਆ ਜਦ ਪੁੱਤ ਵਿਦੇਸ਼ ਨਹੀਂ ਜਾਣਾ ਚਾਹੁੰਦਾ ਸੀ। ਉਹਨਾਂ ਜਿੱਦ ਕਰਕੇ ਜ਼ਮੀਨ ਦੇ ਨਾਲ ਘਰਵਾਲੀ ਦੇ ਗਹਿਣੇ ਵੇਚ ਕੇ ਪੁੱਤ ਨੂੰ ਵਿਦੇਸ਼ ਭੇਜਿਆ ਸੀ ਡੰਡੀ।
ਨਾਂ ਰੋਸ਼ਨ ਕਰਨ ਲਈ ਡੰਡੀ। ਚਾਰ ਕੁ ਸਾਲਾਂ ਦੀ ਛੋਟੀ ਬੱਚੀ ਪ੍ਰੀਤ ਆਪਣੇ ਪਾਪਾ ਨਾਲ ਮੋਟਰਸਾਈਕਲ ਉੱਤੇ ਅੱਗੇ ਬੈਠ ਕੇ ਸਕੂਲੋਂ ਆਪਣੇ ਘਰ ਵਾਪਸ ਆ ਰਹੀ ਸੀ ਡੰਡੀ। ਦੋਵੇਂ ਹੀ ਨਿੱਕੀਆਂ-ਨਿੱਕੀਆਂ ਗੱਲਾਂ ਕਰਦੇ ਆਪਣੇ ਨਿੱਕੇ ਜਿਹੇ ਸੰਸਾਰ ਵਿੱਚ ਫੈਲਦੇ ਜਾ ਰਹੇ ਸਨ ਡੰਡੀ। ਅਚਾਨਕ ਬੇਟੀ ਨੇ ਆਪਣੇ ਸਕੂਲ ਵਿੱਚ ਹੋ ਰਹੇ ਫੈਂਸੀ ਡਰੈਸ ਮੁਕਾਬਲੇ ਬਾਰੇ ਪਾਪਾ ਨੂੰ ਖੁਸ਼ੀ ਵਿੱਚ ਉਛਲਦੇ ਹੋਏ ਕਿਹਾ, "ਪਾਪਾ, ਮੈਨੂੰ ਨਿੱਕਾ ਜਿਹਾ ਦੁਲਹਨ ਵਾਲਾ ਸੂਟ ਚਾਹੀਦਾ ਏ ਡੰਡੀ। ਪਾਪਾ ਨੇ ਰੀਝ ਨਾਲ ਉਸ ਦੀ ਗੱਲ ਸੁਣਦਿਆਂ ਕਿਹਾ, "ਇਹੀ ਵਾਲਾ ਸੂਟ ਕਿਉਂ? ਪ੍ਰਸ਼ਨ ਚਿੰਨ੍ਹ। ਪਾਪਾ, ਮੈਂ ਇਸ ਫੈਂਸੀ ਡਰੈਸ ਮੁਕਾਬਲੇ ਵਿੱਚ ਦੁਲਹਨ ਬਣੂੰਗੀ, ਪ੍ਰੀਤ ਨੇ ਖੁਸ਼ੀ ਅਤੇ ਚਾਅ ਨਾਲ ਜਵਾਬ ਦਿੱਤਾ ਡੰਡੀ। ਬੇਟੀ, ਤੂੰ ਫਿਰ ਕਿਹੜਾ ਗੀਤ ਗਾਵੇਂਗੀ? ਪਾਪਾ ਨੇ ਬੇਟੀ ਦੀ ਗੱਲ ਪ੍ਰਤੀ ਉਤਸੁਕਤਾ ਬਣਾਉਂਦਿਆਂ ਕਿਹਾ ਡੰਡੀ। ਸਾਡਾ ਚਿੜੀਆਂ ਦਾ ਚੰਬਾ ਵੇ, ਪ੍ਰੀਤ ਨੇ ਬੋਲ ਗੁਣਗੁਣਾਏ ਡੰਡੀ। ਬਾਬਲ ਦਾ ਮਨ ਭਰ ਆਇਆ ਅਤੇ ਉਸ ਨੇ ਨਿੱਕੀ ਪ੍ਰੀਤ ਦੀ ਗੱਲ ਵੱਲ ਆਪਣੀ ਸਾਰੀ ਸੋਚ ਕੇਂਦਰਤ ਕਰ ਲਈ ਡੰਡੀ। ਇਸ ਤੋਂ ਪਹਿਲਾਂ ਕਿ ਪਾਪਾ ਕੋਈ ਪ੍ਰਸ਼ਨ ਕਰੇ, ਪ੍ਰੀਤ ਨੇ ਪੁੱਛਿਆ, "ਪਾਪਾ, ਇਹੀ ਗੀਤ ਕਿਉਂ ਗਾਇਆ ਜਾਂਦੈ? ਪ੍ਰਸ਼ਨ ਚਿੰਨ੍ਹ। ਪਾਪਾ ਨੇ ਆਪਣੀ ਸੋਚ ਵਿੱਚ ਬੇਟੀ ਨੂੰ ਜਵਾਨ ਹੁੰਦੇ।